ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਲੂ ਤੇ ਬੈਂਗਣੀ। ਅਸੀਂ ਅੱਧਾ ਕਿਲੋ ਆਲੂ ਤੇ ਅੱਧਾ ਕਿਲੋ ਬੈਂਗਣੀ ਲਈ। ਬੈਂਗਣੀ ਅਸੀਂ ਛੋਟੇ ਸਾਈਜ਼ ਦੇ ਵਿੱਚ, ਲੰਬੇ ਸ਼ੇਪ ਦੇ ਵਿੱਚ ਆਪਾਂ ਨੇ ਇਹਨਾਂ ਨੂੰ ਚਾਰ ਪੀਸਾਂ ਦੇ ਵਿੱਚ ਕੱਟ ਲਿਆ ਤੇ ਜਿਹੜੀ ਬੈਂਗਣੀ ਉਹ ਬਿਲਕੁਲ ਤਾਜ਼ੀ ਹੈ, ਬਣ ਕੇ ਬਹੁਤ ਹੀ ਵਧੀਆ ਤਿਆਰ ਹੋਊਗੀ। ਆਪਾਂ ਇਹਦੇ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਗਰਮ ਕਰ ਲਈ। ਉਹਦੇ ਵਿੱਚ ਆਪਾਂ ਨੇ ਇੱਕ ਚਮਚ ਪਾਇਆ ਜੀਰਾ। ਆਪਾਂ ਨੇ ਇਹ ਜਿਹੜੀ ਸਬਜ਼ੀ ਹੈ ਜੀਰੇ ਦੇ ਵਿੱਚ ਭੁੰਨ ਕੇ ਹੀ ਤਿਆਰ ਕਰਨੀ ਹੈ। ਇਹਦੇ ਵਿੱਚ ਆਪਾਂ ਨੇ ਕੋਈ ਅਦਰਕ, ਲਸਣ ਪੇਸਟ, ਕੋਈ ਵੀ ਚੀਜ਼ ਜਿਹੜੀ ਟਮਾਟਰ ਆਪਾਂ ਨੇ ਪਾਉਣੀ ਨਹੀਂ। ਇਹਨੂੰ ਆਪਾਂ ਬਿਲਕੁਲ ਸਿੰਪਲ ਢੰਗ ਦੇ ਨਾਲ ਹੀ ਫਰਾਈ ਕਰਾਂਗੇ ਤੇ ਬਿਨਾਂ ਪਾਣੀ ਤੋਂ ਆਪਾਂ ਨੇ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਇਹ ਸਬਜ਼ੀ ਬਣਨੇ ਦੇ ਵਿੱਚ 20 ਕੁ ਮਿੰਟ ਲੱਗ ਜਾਂਦੇ ਆ। ਇਹਨੂੰ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਹਾਂਜੀ, ਹੁਣ ਦੇਖੋ ਅਸੀਂ ਸਬਜ਼ੀ ਨੂੰ ਪੂਰੀ ਤਰ੍ਹਾਂ ਜੀਰੇ ਦੇ ਵਿੱਚ ਮਿਕਸ ਕਰਤਾ। ਸਬਜ਼ੀ ਹੈ ਜਿਹੜੀ ਦੇਖੋ 10 ਮਿੰਟ ਹੋ ਗਏ ਤੇ ਇਹ ਥੋੜ੍ਹੀ ਜਿਹੀ ਸੌਫਟ ਹੋ ਗਈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਜਿਹੜੀ ਵੀ ਆਪਾਂ ਸਬਜ਼ੀ ਬਣਾਉਣੀ ਹੈ ਫਰਾਈ ਕਰਕੇ, ਜਿਹੜਾ ਸਾਡਾ ਭਾਂਡਾ ਉਹ ਤਲਵਾ, ਉਹ ਮੋਟੇ ਤਲਵਾ ਹੋਣਾ ਚਾਹੀਦਾ। ਉਹਦੇ ਨਾਲ ਜਿਹੜੀ ਸਾਡੀ ਸਬਜ਼ੀ ਥੱਲੇ ਨਹੀਂ ਲੱਗਦੀ ਤੇ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ। ਅਸੀਂ 5-6 ਹਰੀ ਮਿਰਚ ਲਈ ਤੇ ਉਹਨੂੰ ਅਸੀਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਸਬਜ਼ੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰਤਾ, ਤਾਂ ਕਿ ਜਿਹਦੀ ਮਿਰਚ ਜਿਹੜੀ ਉਹ ਪੂਰੀ ਸਬਜ਼ੀ ਦੇ ਵਿੱਚ ਮਿਕਸ ਹੋ ਜਾਵੇ। ਤੇ ਇਹਨੂੰ ਆਪਾਂ 10 ਮਿੰਟ ਵਾਸਤੇ ਢੱਕਾਂਗੇ। ਦੇਖੋ ਸਬਜ਼ੀ ਸਾਡੀ ਬਿਲਕੁਲ ਸੌਫਟ ਹੋ ਗਈ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਹੁਣ ਨਮਕ ਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤਾਂ ਕਿ ਇਹ ਪੂਰੀ ਤਰ੍ਹਾਂ ਆਲੂ ਤੇ ਬੈਂਗਣੀਆਂ ਦੇ ਵਿੱਚ ਮਿਕਸ ਹੋ ਜਾਵੇ। ਦੇਖੋ ਜਿਹੜੀ ਬੈਂਗਣੀਆਂ ਦਾ ਰੰਗ ਉਹ ਕਿੰਨਾ ਬਦਲ ਗਿਆ ਤੇ ਆਲੂ ਵੀ ਜਿਹੜੇ ਸਾਡੇ ਸੌਫਟ ਹੋ ਗਏ। ਹੁਣ ਇਹ ਜਿਹੜੇ ਲੂਣ ਮਿਰਚ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਨੂੰ 5 ਮਿੰਟ ਸੇਕ ਹੋਰ ਲਗਵਾਵਾਂਗੇ ਤਾਂ ਕਿ ਜਿਹੜਾ ਲੂਣ ਮਿਰਚ ਦਾ ਕੱਚਾਪਣ ਉਹ ਖਤਮ ਹੋ ਜਾਵੇ। ਹੁਣ ਆਪਾਂ ਇਹਨੂੰ ਢੱਕ ਕੇ 5 ਮਿੰਟ ਹੋਰ ਸੇਕ ਲਗਵਾਵਾਂਗੇ। ਹਾਂਜੀ, ਦੇਖੋ ਜਿਹੜੀ ਬੈਂਗਣੀਆਂ ਉਹ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ। ਆਪਾਂ ਆਲੂ ਭੰਨ ਕੇ ਦੇਖਿਆ, ਆਲੂ ਸਾਡਾ ਜੀ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਈ ਸਬਜ਼ੀ। ਤੇ ਦੇਖੋ ਹੁਣ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਆਪਾਂ ਨੇ ਇਹਦੇ ਵਿੱਚ ਕੋਈ ਤੜਕਾ ਨਹੀਂ ਲਾਇਆ, ਕੋਈ ਗ੍ਰੇਵੀ ਨਹੀਂ ਬਣਾਈ, ਕੋਈ ਇਹਦੇ ਵਿੱਚ ਟਮਾਟਰ ਪਾਣੀ ਨਹੀਂ ਪਾਇਆ। ਆਪਾਂ ਬਿਲਕੁਲ ਸਿੰਪਲ ਢੰਗ ਦੇ ਨਾਲ ਜਿਹੜੀ ਇਹ ਸਬਜ਼ੀ ਬਣਾਈ ਹੈ ਤੇ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਈ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਇਹਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ ਤੇ 10-15 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ।
ਹਾਂਜੀ, ਹੁਣ ਦੇਖੋ ਸਬਜ਼ੀ ਸਾਡੀ ਪੂਰੀ ਤਰ੍ਹਾਂ ਮਿਕਸ ਆਪਾਂ ਨੇ ਕਰਤੀ। ਇਹਦੇ ਵਿੱਚ ਆਪਾਂ ਬਹੁਤ ਥੋੜ੍ਹੀ ਜਿਹੀ ਜਿਹੜੀ ਹਲਦੀ ਪਾਉਣੀ ਹੈ, ਦੋ ਚੁਟਕੀਆਂ ਹੀ ਆਪਾਂ ਨੇ ਹਲਦੀ ਦੀਆਂ ਪਾਉਣੀਆਂ, ਇਹਦੇ ਵਿੱਚ ਆਪਾਂ ਜ਼ਿਆਦਾ ਹਲਦੀ ਨਹੀਂ ਪਾਉਣੀ। ਤੇ ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਹੋਰ ਆਪਾਂ ਕੋਈ ਇਹਦੇ 'ਚ ਮਸਾਲੇ ਨਹੀਂ ਪਾਣੇ, ਕੋਈ ਆਪਾਂ ਨੇ ਇਹਦੇ 'ਚ ਗਰੇਵੀ ਨਹੀਂ ਪਾਈ, ਪਰ ਜਿਹੜੀ ਸਬਜ਼ੀ ਆ ਉਹ ਬਣ ਕੇ ਬਹੁਤ ਚਟਪਟੀ ਜਿਹੜੀ ਇਹ ਤਿਆਰ ਹੁੰਦੀ ਹੈ। ਦੇਖੋ ਕਿੰਨੇ ਸੌਖੇ ਢੰਗ ਦੇ ਨਾਲ ਅਸੀਂ ਸਬਜ਼ੀ ਨੂੰ ਬਣਾਇਆ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਹਨੂੰ 2 ਕੁ ਮਿੰਟ ਵਾਸਤੇ ਢੱਕਾਂਗੇ ਤਾਂ ਕਿ ਜਿਹੜੀ ਹਲਦੀ, ਨੂਣ, ਮਿਰਚ ਉਹ ਪੂਰੀ ਤਰ੍ਹਾਂ ਆਲੂਆਂ ਤੇ ਬੈਂਗਣੀ ਦੇ ਵਿੱਚ ਮਿਕਸ ਹੋ ਜਾਵੇ। ਹੁਣ ਦੇਖੋ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਆਪਾਂ ਸਿਰਫ ਅੱਧਾ ਚਮਚ ਗਰਮ ਮਸਾਲੇ ਦਾ ਪਾਇਆ ਇਹਦੇ ਵਿੱਚ, ਆਪਾਂ ਨੇ ਹੋਰ ਧਨੀਆ ਪਾਊਡਰ ਜਾਂ ਹੋਰ ਕੋਈ ਵੀ ਚੀਜ਼ ਆਪਾਂ ਨੇ ਨਹੀਂ ਪਾਈ। ਹੁਣ ਆਪਾਂ ਉਹਨੂੰ ਗਰਮ ਮਸਾਲੇ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਡੀ ਸਬਜ਼ੀ ਜਿਹੜੀ ਉਹ ਬਣ ਕੇ ਤਿਆਰ ਹੋਈ ਹੈ। ਦੇਖਣ ਦੇ ਵਿੱਚ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਖਾਣ ਵਿੱਚ ਵੀ ਇਹ ਸਬਜ਼ੀ ਜਿਹੜੀ ਸਾਡੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਤੇ ਆਪਾਂ ਗੈਸ ਨੂੰ ਬੰਦ ਕਰਤਾ। ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਐਸੇ ਤਰ੍ਹਾਂ ਰੱਖ ਦੇਵਾਂਗੇ ਢੱਕ ਕੇ। ਹਾਂਜੀ, ਹੁਣ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਦੇਖੋ ਬੈਂਗਣੀ ਤੇ ਆਲੂ ਬਿਲਕੁਲ ਕੱਲੇ ਕੱਲੇ ਪਏ ਆ। ਦੇਖਣ ਵਿੱਚ ਜਿਹੜੀ ਸਾਡੀ ਸਬਜ਼ੀ ਹੈ ਕਿੰਨੀ ਵਧੀਆ ਲੱਗਦੀ ਹੈ। ਆਪਾਂ ਇਹਨੂੰ ਪਰੌਂਠੀ ਨਾਲ, ਚਾਵਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹਾਂ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।